ਬਾਬਾ ਨਾਨਕ ਜੀ ਦੀ ਇਸ ਗੱਲ ਨੂੰ ਸੁਣ ਕੇ ਤੁਹਾਡੀਆਂ ਵੀ ਅੱਖਾਂ ਭਰ ਆਉਣਗੀਆਂ। ਭਾਈ ਗੁਰਦਾਸ ਜੀ ਨੇ ਇੱਕ ਪੰਕਤੀ ਦੀ ਰਚਨਾ ਕੀਤੀ ਸੀ, ਸੋਦਰ ਆਰਤੀ ਗਾਵੀਏ ਅੰਮ੍ਰਿਤ ਵੇਲੇ ਜਾਪ ਉਚਾਰਾ। ਉਹਨਾਂ ਨੇ ਇਸ ਪੰਕਤੀ ਦੇ ਵਿੱਚ ਮਾਤਾ ਤ੍ਰਿਪਤਾ ਜੀ ਅਤੇ ਗੁਰੂ ਨਾਨਕ ਦੇਵ ਜੀ ਦੀ ਇੱਕ ਛੋਟੇ ਹੁੰਦਿਆਂ ਦੀ ਗੱਲ ਸੁਣਾਈ ਸੀ। ਮਾਤਾ ਤ੍ਰਿਪਤਾ ਜੀ ਬਾਬਾ ਨਾਨਕ ਜੀ ਨੂੰ ਕਹਿੰਦੇ ਨੇ, ਜੇ ਤੂੰ ਕੋਈ ਹੋਰ ਕੰਮ ਨਹੀਂ ਕਰਨਾ ਤਾਂ ਛੋਟੀ ਮੋਟੀ ਦੁਕਾਨ ਹੀ ਖੋਲ੍ਹ ਲੈ। ਤਾਂ ਗੁਰੂ ਜੀ ਨੇ ਉੱਤਰ ਦਿੱਤਾ ਕਿ ਮਾਤਾ ਜੀ, ਦੁਕਾਨ ਤਾਂ ਮੈਂ ਖੋਲ੍ਹੀ ਹੋਈ ਹੈ। ਮਾਤਾ ਜੀ ਨੇ ਹੈਰਾਨ ਹੋ ਕੇ ਪੁੱਛਿਆ, ਪੁੱਤਰ ਤੇਰੀ ਦੁਕਾਨ ਕਿੱਥੇ ਹੈ ਤੇ ਕਦੋਂ ਖੁੱਲ੍ਹਦੀ ਹੈ? ਮੈਂ ਤਾਂ ਕਦੇ ਦੇਖੀ ਨਹੀਂ। ਗੁਰੂ ਜੀ ਨੇ ਉੱਤਰ ਦਿੱਤਾ, ਮਾਂ ਮੇਰੀ ਦੁਕਾਨ ਤਾਂ ਸਵੇਰੇ 3 ਵਜੇ ਖੁੱਲ੍ਹਦੀ ਹੈ, ਅੰਮ੍ਰਿਤ ਵੇਲੇ। ਮਾਂ ਨੇ ਹੁਣ ਪੁੱਛਿਆ ਕਿ ਉਸ ਵੇਲੇ ਕੋਈ ਸੌਦਾ ਵੀ ਲੈਣ ਆਉਂਦਾ ਹੈ? ਤਾਂ ਉੱਤਰ ਵਿੱਚ ਗੁਰੂ ਜੀ ਨੇ ਕਿਹਾ ਕਿ ਮਾਂ, ਉਸ ਵੇਲੇ ਤਾਂ ਇੰਨੇ ਗਾਹਕ ਆਉਂਦੇ ਨੇ ਕਿ ਉਹਨਾਂ ਨੂੰ ਸੌਦਾ ਦੇਣ ਦੀ ਵਾਰੀ ਵੀ ਮੁਸ਼ਕਿਲ ਹੋ ਜਾਂਦੀ ਹੈ। ਗੁਰੂ ਨਾਨਕ ਦੇਵ ਜੀ ਦਾ ਇਸ ਤੋਂ ਮਤਲਬ ਸੀ ਕਿ ਹਰੀ ਨਾਮ ਦੀ ਦੁਕਾਨ ਅਤੇ ਅੰਮ੍ਰਿਤ ਵੇਲੇ ਆਪ ਸੱਚੇ ਨਾਮ ਦੀ ਵਡਿਆਈ ਕਰਨ ਅਤੇ ਕਰਾਉਣ ਦਾ ਸੱਚਾ ਸੌਦਾ ਕਰਦੇ ਸਨ। ਇੱਕ ਦਿਨ ਮਾਤਾ ਤ੍ਰਿਪਤਾ ਜੀ ਨੇ ਵੇਖਿਆ ਕਿ ਸਾਉਣ ਭਾਦਰੋਂ ਦੇ ਮਹੀਨੇ ਵਿੱਚ ਉਹਨਾਂ ਦੇ ਪਿਆਰੇ ਪੁੱਤਰ ਨਾਨਕ ਜੀ ਸਵੇਰੇ ਅੰਮ੍ਰਿਤ ਵੇਲੇ ਤੂੰ ਹੀ ਤੂੰ ਹੀ ਤੇਰਾ ਤੇਰਾ ਦਾ ਜਾਪ ਕਰ ਰਹੇ ਹਨ। ਮਾਤਾ ਜੀ ਨੇ ਕਿਹਾ ਕਿ ਪੁੱਤਰ, ਤੇਰੀ ਤਾਂ ਸਾਰੀ ਰਾਤ ਹੀ ਜਾਗਦਿਆਂ ਲੰਘ ਗਈ ਹੈ, ਹੁਣ ਤਾਂ ਜ਼ਰਾ ਆਰਾਮ ਕਰ ਲੈ। ਉੱਤਰ ਮਿਲਿਆ ਕਿ ਮਾਂ ਵੇਖ, ਛੋਟਾ ਜਿਹਾ ਪਪੀਹਾ ਲਗਾਤਾਰ ਪੀਹਾ ਪੀਹਾ ਬੋਲ ਰਿਹਾ ਹੈ। ਉਸ ਦਾ ਪੀਹਾ ਬੱਦਲ ਹੈ ਜੋ ਉਸ ਨੂੰ ਦਿਖ ਰਿਹਾ ਹੈ, ਤਦ ਵੀ ਉਹ ਉਸ ਨੂੰ ਲਗਾਤਾਰ ਬੁਲਾਈ ਹੀ ਜਾ ਰਿਹਾ ਹੈ। ਤੇ ਉਸ ਛੋਟੇ ਜਿਹੇ ਪੰਛੀ ਦਾ ਫਿਰ ਹੱਟ ਵੇਖ, ਮੈਂ ਤਾਂ ਇੱਕ ਮਨੁੱਖ ਹਾਂ, ਮੇਰਾ ਪੀਹਾ ਜਿਸ ਨੂੰ ਕਿ ਮੈਂ ਬੁਲਾ ਰਿਹਾ ਉਹ ਤਾਂ ਅਦਿੱਖ ਹੈ। ਜੇ ਪੰਛੀ ਸਾਰੀ ਰਾਤ ਨਹੀਂ ਸੁੱਤਾ ਤੇ ਫਿਰ ਮੈਂ ਕਿਵੇਂ ਸੌਂ ਸਕਦਾ? ਆ ਮਾਂ, ਤੂੰ ਵੀ ਮੇਰੇ ਨਾਲ ਬੈਠ, ਅਸੀਂ ਦੋਵੇਂ ਮਿਲ ਕੇ ਆਪਣੇ ਪਿਆਰੇ ਪ੍ਰਭੂ ਨੂੰ ਇਸ ਪਪੀਹੇ ਵਾਂਗ ਪੁਕਾਰੀਏ। ਉਹ ਪ੍ਰੀਤਮ ਪਿਆਰਾ ਸਾਡੀ ਜ਼ਰੂਰ ਸੁਣੇਗਾ ਤੇ ਅੰਮ੍ਰਿਤ ਜਲ ਦੀ ਬਖਸ਼ਿਸ਼ ਵੀ ਕਰੇਗਾ।